ਬੋਲੇ ਬਾਬਾ ਸ਼ੇਸ਼ਨਾਗ ਮਹਾਰਾਜ ਕੀ। ਸਾਡਾ ਬਾਬਾ ਸ਼ੇਸ਼ਨਾਗ ਜੀ ਦਾ ਜਿਹੜਾ ਦਿਵਯ ਸਥਾਨ ਝਬਕਰਾ ਹੈ, ਇੱਥੇ ਅਸੀਂ ਹਰ ਸਾਲ ਸ਼੍ਰੀ ਰੁਦਰ ਮਹਾਦੇਵ ਯੱਗ ਕਰਨੇ ਹਾਂ। ਔਰ ਪਿਛਲੇ 11 ਸਾਲ ਤੋਂ ਨਿਰੰਤਰ ਰੁਦਰ ਮਹਾਦੇਵ ਯੱਗ ਚੱਲ ਰਿਹਾ। ਇਸ ਵਾਰ ਵਾਲਾ ਜਿਹੜਾ ਹੈ 2026 ਚ ਅਸੀਂ ਕਰ ਰਹੇ ਹਾਂ, ਇਹ 11ਵਾਂ ਰੁਦਰ ਮਹਾਦੇਵ ਯੱਗ ਹੈ। ਪਹਿਲੀ ਤਰੀਕ ਨੂੰ, 1 ਫਰਵਰੀ ਨੂੰ ਸਾਡਾ ਭੂਮੀ ਪੂਜਨ ਹੈ। ਛੋਟੀ ਛੋਟੀਆਂ ਪੂਜਨਾਂ ਦੇ ਵਿੱਚ ਚੱਲਦੀ ਰਹਿਣੀਆਂ ਸਾਰੀਆਂ, ਲੇਕਿਨ 8 ਤਰੀਕ ਨੂੰ ਅਸੀਂ ਸ਼ੋਭਾ ਯਾਤਰਾ ਜਿਹੜੀ ਹੈ ਉਹ ਵਿਸ਼ਾਲ ਭੋਲੇ ਬਾਬਾ ਜੀ ਨੂੰ ਸਮਰਪਿਤ, ਬਾਬਾ ਸ਼ੇਸ਼ਨਾਗ ਜੀ ਨੂੰ ਸਮਰਪਿਤ ਇਸ ਪਵਿੱਤਰ ਨਗਰੀ ਝਬਕਰਾ ਦੇ ਵਿੱਚ ਕੱਢੀ ਜਾਏਗੀ। ਔਰ 9 ਤਰੀਕ ਤੋਂ ਰੁਦਰ ਮਹਾਦੇਵ ਯੱਗ ਦੀ ਜਿਹੜੀ ਪੂਜਾ ਆ ਉਹ ਸ਼ੁਰੂ ਹੋ ਜਾਏਗੀ। ਉਹਦੇ ਨਾਲ ਹੀ ਸ਼੍ਰੀਮਦ ਭਾਗਵਤ ਜਿਹੜੀ ਸਪਤਾਹਿਕ ਕਥਾ ਉਹ ਸ਼ੁਰੂ ਹੋਏਗੀ। ਸਾਡੇ ਇਸ ਕੁਲ ਦੇ ਨਵੇਂ ਵਿਦਵਾਨ, ਕੀ ਨਾਂ ਆ? ਪ੍ਰਯਾਗ ਜੀ ਮਹਾਰਾਜ, ਸ਼ਾਸਤਰੀ ਪ੍ਰਯਾਗ ਜੀ ਮਹਾਰਾਜ, ਉਹ ਇਹਦੇ ਕਥਾ ਵਿਆਸ ਹੋਣਗੇ। ਔਰ ਇਹ ਜਿਹੜਾ ਯੱਗ ਆ ਬਾਬਾ ਸ਼ੇਸ਼ਨਾਗ ਜੀ ਦੀ ਕਿਰਪਾ ਦੇ ਨਾਲ ਸਿਰੇ ਚੜ੍ਹਦਾ। ਔਰ ਇੱਥੇ ਜਿਹੜੀਆਂ ਸੰਗਤਾਂ ਨੇ ਬੜਾ ਹੁੰਮ ਹੁਮਾ ਕੇ ਬਾਬਾ ਜੀ ਦੇ ਇਸ ਮਹਾਕੁੰਭ ਦੇ ਵਿੱਚ ਪਵਿੱਤਰ ਗੀਤਾ ਰੂਪੀ, ਭਗਵਤ ਰੂਪੀ ਜਿਹੜੀ ਗੰਗਾ ਵਗਦੀ ਹੈ, ਉਹਦਾ ਇਸ਼ਨਾਨ ਕਰਦੇ ਨੇ। ਔਰ ਰੁਦਰ ਮਹਾਦੇਵ ਯੱਗ ਦੇ ਵਿੱਚ ਆਹੁਤੀਆਂ ਪਾ ਕੇ ਆਪਣੇ ਜੀਵਨ ਨੂੰ ਸਫਲ ਕਰਦੇ ਨੇ, ਕਿਉਂਕਿ ਯੱਗ ਹੀ ਵ੍ਰਿਸ਼ਟੀ ਦਾ ਕਾਰਨ ਹੁੰਦਾ। ਜਿਸ ਜਗ੍ਹਾ ਤੇ ਵ੍ਰਿਸ਼ਟੀ ਹੁੰਦੀ ਹੈ, ਉੱਥੇ ਖੇਤੀ ਹੁੰਦੀ ਹੈ। ਖੇਤੀ ਹੋਏਗੀ ਤੇ ਅੰਨ ਦੀ ਉਤਪਤੀ ਹੁੰਦੀ ਹੈ। ਅੰਨ ਦੀ ਉਤਪਤੀ ਹੋਏਗੀ ਤੇ ਮਨੁੱਖ ਜਿਹੜਾ ਆ, ਉਹ ਭੋਜਨ ਕਰਕੇ ਆਪਣੀ ਜਿਹੜੀ ਜੀਵਿਕਾ ਆ, ਉਹ ਚਲਾਉਂਦਾ ਹੈ ਔਰ ਪਰਮਪਿਤਾ ਪਰਮੇਸ਼ਵਰ ਦਾ ਨਾਂ ਜਪਦਾ ਹੈ। ਅਸੀਂ ਸਾਰੇ ਇਹਦੇ ਪਾਤਰ ਹਾਂ। ਕਰਵਾਉਣ ਵਾਲੇ ਬਾਬਾ ਸ਼ੇਸ਼ਨਾਗ ਜੀ ਔਰ ਬਾਬਾ ਭੋਲੇਨਾਥ ਜੀ ਦੀ ਕਿਰਪਾ ਹੈ, ਜਿਹਦੇ ਨਾਲ ਇਹ ਸਾਰਾ ਕੰਮ ਹੁੰਦਾ। ਔਰ ਮੇਰਾ ਨਿਮੰਤਰਨ ਵੀ ਹੈ ਸਾਰੀ ਸੰਗਤਾਂ ਨੂੰ ਕਿ ਉਹ ਹੁੰਮ ਹੁਮਾ ਕੇ ਇੱਥੇ ਪਹੁੰਚਣ ਤੇ ਬਾਬਾ ਜੀ ਦੇ ਇਸ ਪਵਿੱਤਰ ਯੱਗ ਦੇ ਦਰਸ਼ਨ ਕਰਨ ਔਰ ਕਥਾ ਵਿਆਸ ਦੁਆਰਾ ਕੀਤੀ ਗਈ ਕਥਾ ਨੂੰ ਸਮਰਨ ਕਰਨ। ਧੰਨਵਾਦ। ਬੋਲੀਏ ਬਾਬਾ ਸ਼ੇਸ਼ਨਾਗ ਮਹਾਰਾਜ ਕੀ ਜੈ।